ਸਤਿ ਸ਼੍ਰੀ ਅਕਾਲ ਜੀ, ਉਸ ਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਮਾਨ ਸਰਕਾਰ ਦੇ ਜਿਹੜੇ ਹਾਲਾਤ ਹੈ, ਕਿੰਨਾ ਕੁ ਵਿਕਾਸ ਜਿਹੜਾ ਉਹਨਾਂ ਨੇ ਕਰਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਨ ਸਰਕਾਰ ਨੇ ਜਿਹੜਾ ਵਿਕਾਸ ਕੀਤਾ ਸੀਗਾ, ਅੱਜ ਦੇ ਸਮੇਂ ਜਿਹੜਾ ਵਿਕਾਸ ਹੈ ਉਹ ਪਾਣੀ ਦੇ ਵਿੱਚ ਡੁੱਬ ਕੇ ਮਰ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਸ਼ਹਿਰ ਦੀਆਂ। ਸੋ ਕੁਝ ਸਮੇਂ ਦੀ ਬਰਸਾਤ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੇ ਹਾਲਾਤ ਹੈ ਕਿਸ ਤਰ੍ਹਾਂ ਹੋਏ ਪਏ ਆ। ਲੋਕਾਂ ਦੇ ਘਰ ਦੇ ਅੰਦਰ ਤੱਕ ਜਿਹੜਾ ਸਾਰਾ ਪਾਣੀ ਜਾ ਚੁੱਕਾ ਹੈ। ਇਹ ਉਹ ਵਿਕਾਸ ਹੈ ਜੋ ਮਾਨ ਸਰਕਾਰ ਦਾ ਪਾਣੀ ਦੇ ਵਿੱਚ ਡੁੱਬ ਕੇ ਮਰ ਚੁੱਕਿਆ। ਹੁਣ ਤੁਹਾਨੂੰ ਦਿਖਾਉਂਦੇ ਹਾਂ ਲੋਕਾਂ ਦੇ ਘਰਾਂ ਦੇ ਅੰਦਰ ਜਿਹੜਾ ਪਾਣੀ ਗਿਆ ਉਹ ਕਿਸ ਤਰ੍ਹਾਂ ਗਿਆ। ਸੋ ਦੇਖ ਸਕਦੇ ਹੋ ਕਿ ਘਰਾਂ ਦੇ ਜਿਹੜੇ ਕੀ ਹਾਲਾਤ ਹੋਏ ਪਏ ਆ। ਇਹ ਹਾਲਾਤ ਹੈ ਮਾਨ ਸਰਕਾਰ ਦੇ। ਇਹ ਤਸਵੀਰਾਂ ਹੈ ਜਲੰਧਰ ਦੇ ਭਗਤ ਸਿੰਘ ਕਲੋਨੀ ਦੀਆਂ। ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਜਿਸ ਤਰ੍ਹਾਂ ਤੁਹਾਨੂੰ ਕਹਿ ਰਹੀ ਕਿ ਅਸੀਂ ਵਿਕਾਸ ਕਰ ਰਹੇ ਹਾਂ, ਵਿਕਾਸ ਕਰ ਰਹੇ ਹਾਂ, ਪਰ ਜਿਹੜਾ ਵਿਕਾਸ ਹੈ ਉਹ ਪਾਣੀ ਦੇ ਵਿੱਚ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਡੁੱਬ ਕੇ ਮਰ ਚੁੱਕਿਆ। ਸੋ ਦੇਖ ਸਕਦੇ ਹੋ ਕਿ ਘਰਾਂ ਦੇ ਕੀ ਹਾਲਾਤ ਹੋਏ ਪਏ ਨੇ ਇਸ ਟਾਈਮ ਸਾਰਿਆਂ ਦੇ। ਤੁਹਾਨੂੰ ਦੱਸ ਦਈਏ ਕਿ ਨਾਲ ਹੀ ਜੇ ਗੱਲ ਕਰੀਏ, ਬਿਲਕੁਲ ਇੱਥੇ ਨਾਲਾ ਹੀ ਪੈਂਦਾ ਹੈ ਜੋ ਬਿਲਕੁਲ ਬਲੌਕ ਕੀਤਾ ਹੋਇਆ ਹੈ। ਲੋਕਾਂ ਦੇ ਘਰਾਂ ਦੇ ਅੰਦਰ ਜਿਹੜੇ ਜ਼ਹਿਰੀਲੇ ਕੀੜੇ ਵਗੈਰਾ ਵੀ ਜਿਹੜੇ ਹੁਣ ਨਿਕਲਣੇ ਸ਼ੁਰੂ ਹੋ ਗਏ ਆ। ਇਹ ਘਰਾਂ ਦੇ ਹਾਲਾਤ ਨੇ। ਮਾਨ ਸਰਕਾਰ ਜਿਹੜੀ ਕਹਿੰਦੀ ਸੀ ਕਿ ਇੱਕ ਵਾਰੀ ਸਾਨੂੰ ਜਿਹੜਾ ਮੌਕਾ ਦਿੱਤਾ ਜਾਵੇ, ਅਸੀਂ ਵਿਕਾਸ ਲਿਆਵਾਂਗੇ, ਤੁਹਾਨੂੰ ਦੱਸ ਦਈਏ ਕਿ ਉਹ ਵਿਕਾਸ ਜਿਹੜਾ ਮਾਨ ਸਰਕਾਰ ਹੁਣ ਲੈ ਕੇ ਆ ਗਈ ਹੈ, ਉਹੀ ਵਿਸ- ਵਿਕਾਸ ਜਿਹੜਾ ਵਾ ਅੱਜ ਦੇ ਟਾਈਮ ਦੇ ਵਿੱਚ ਜਲੰਧਰ ਸ਼ਹਿਰ ਦੇ ਵਾਸੀ ਲੱਭ ਰਹੇ ਆ ਕਿ ਕਿਹੜੇ ਪਾਣੀ ਦੇ ਵਿੱਚ ਉਹ ਵਿਕਾਸ ਜਿਹੜਾ ਵਾ ਡੁੱਬ ਕੇ ਮਰ ਗਿਆ। ਇਹ ਹਾਲਾਤ ਨੇ ਜਲੰਧਰ ਸ਼ਹਿਰ ਦੇ। ਤਾਂ ਦੱਸ ਦਈਏ ਕਿ ਐਤਵਾਰ ਦਾ ਜਿਹੜਾ ਦਿਨ ਹੁੰਦਾ ਹੈ, ਸਾਰੇ ਲੋਕੀ ਕਹਿੰਦੇ ਆ ਕਿ ਐਤਵਾਰ ਹੈ, ਛੁੱਟੀ ਹੈ, ਫੈਮਿਲੀ ਤੇ ਇੰਜੋਏ ਕਰਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਉੱਠਦੇ ਸਾਰ ਹੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਅੱਜ ਸਾਰਿਆਂ ਦੇ ਪਾਣੀ ਭਰ ਚੁੱਕਾ ਹੈ। ਦੇਖ ਸਕਦੇ ਹੋ ਕਿ ਹਰ ਇੱਕ ਘਰ ਦੇ ਵਿੱਚ ਜਿਹੜਾ ਪਾਣੀ ਹੈ ਤੇ ਸਾਰੇ ਜਿਹੜੇ ਘਰ ਦੇ ਆਪਣਾ ਸਮਾਨ ਸਮੂਨ ਜਿਹੜੇ ਲੋਕੀ ਚੱਕਦੇ ਪਏ ਆ। ਅੰਦਾਜ਼ਾ ਲਗਾ ਸਕਦੇ ਹੋ ਗੱਡੀ ਤੋਂ ਹੀ ਕਿ ਕਿੰਨਾ ਕੁ ਜਿਹੜਾ ਪਾਣੀ ਹੈ ਗਲੀ ਦੇ ਵਿੱਚ ਆ ਚੁੱਕਾ ਹੈ। ਕਿ ਜੇ ਇਹੀ ਕਰਤੂਤਾਂ ਮਾਨ ਸਰਕਾਰ ਨੇ ਕਰਨੀਆਂ ਸੀਗੀਆਂ ਤੇ ਵੋਟਾਂ ਸਾਡੇ ਤੋਂ ਕਾਹਦੇ ਵਾਸਤੇ ਮੰਗੀਆਂ ਸੀਗੀਆਂ? ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲੋਕਾਂ ਨੇ ਟੈਂਪੂ ਵੀ ਜਿਹੜੇ ਘਰ ਦੇ ਬਾਹਰ ਮੰਗਾ ਲਏ ਆ ਕਿ ਜਿਹੜੇ ਸਮਾਨ ਸਾਰੇ ਖਰਾਬ ਹੋ ਰਹੇ ਆ। ਲਗਾਤਾਰ ਜਿਹੜੀ ਹੈ ਬਾਰਿਸ਼ ਪੈਂਦੀ ਪਈ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜੇ ਸਮੇਂ ਦੀ ਗੱਲ ਕਰੀਏ, ਤਕਰੀਬਨ ਸਾਢੇ ਨੌ ਹੋਏ ਆ, ਤਾਂ ਤੁਸੀਂ ਦੇਖ ਸਕਦੇ ਹੋ ਹਾਲਾਤ। ਇਹ ਹਾਲਾਤ ਨੇ ਜਲੰਧਰ ਸ਼ਹਿਰ ਦੇ। ਇਹ ਹਾਲਾਤ ਹੈ ਜੀ ਜਲੰਧਰ ਸ਼ਹਿਰ ਦੇ। ਅੰਦਾਜ਼ਾ ਖੁਦ ਜਿਹੜਾ ਲਗਾ ਸਕਦੇ ਕਿ ਕੀ ਹਾਲ ਹੋਇਆ ਪਿਆ ਜਲੰਧਰ ਸ਼ਹਿਰ ਦਾ। ਸੋਚਣ ਵਾਲੀ ਗੱਲ ਹੈ ਕਿ ਅ, ਕੋਈ ਜਿਹੜਾ ਵਿਅਕਤੀ ਹੈ ਥੋੜ੍ਹੇ ਥੋੜ੍ਹੇ ਆਪਣੇ ਪੈਸੇ ਜਿਹੜੇ ਆ ਜ਼ਿੰਦਗੀ ਭਰ ਦੇ ਜੋੜ ਕੇ ਜਿਹੜਾ ਕੰਮ ਆਪਣੇ ਵੱਲੋਂ ਸ਼ੁਰੂ ਕਰਦੇ ਆ ਕਿ ਅਸੀਂ ਇੱਕ ਘਰ ਬਣਾਵਾਂਗੇ, ਕ- ਅ, ਸੁਪਨਿਆਂ ਦਾ ਘਰ ਬਣਾਵਾਂਗੇ, ਪਾਈ ਪਾਈ ਜੋੜ ਕੇ ਬਣਾਉਂਦੇ। ਉਸ ਤੋਂ ਬਾਅਦ ਮਾਨ ਸਰਕਾਰ ਦੇ ਜਿਹੜੇ ਇਹ ਹਾਲਾਤ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦਾ ਸਮਾਨ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੁੰਦਾ ਹੋਏਗਾ। ਮਾਨ ਸਰਕਾਰ ਦੀ ਜੇ ਗੱਲ ਕਰੀਏ, ਫਿਲਹਾਲ ਉਹ ਆਪਣੀ ਫੈਮਿਲੀ ਦੇ ਵਿੱਚ ਕੁਝ ਜ਼ਿਆਦਾ ਹੀ ਵਿਅਸਤ ਲੱਗਦੇ ਨੇ, ਇਸ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਬਾਹਰ ਲੋਕਾਂ ਨੂੰ ਜਿਹੜਾ ਆ ਖਾਸੀ ਦਿੱਕਤਾਂ ਦਾ ਜਿਹੜਾ ਆ ਉਹ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਤੁਹਾਨੂੰ ਇੱਕ ਵਾਰੀ ਰੂਬਰੂ ਕਰਵਾ ਰਹੇ ਹਾਂ।
ਹਾਲਾਤ ਜਿਹੜੇ ਆ ਹੁਣ ਤੁਹਾਨੂੰ ਉੱਪਰੋਂ ਦਿਖਾਉਂਦੇ ਆ ਕੀ ਹਾਲਾਤ ਨੇ। ਦੇਖ ਸਕਦੇ ਹੋ ਕਿ ਸਾਰੀ ਜਗ੍ਹਾ ਤੇ ਜਿਹੜਾ ਪਾਣੀ ਭਰਿਆ ਹੋਇਆ, ਲੋਕਾਂ ਦੀਆਂ ਗੱਡੀਆਂ ਵਗੈਰਾ ਸਾਰੀਆਂ ਜਿਹੜੀਆਂ ਡੁੱਬ ਚੁੱਕੀਆਂ ਨੇ। ਘਰਾਂ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਲੋਕਾਂ ਦੇ ਭਰਦਾ ਪਿਆ, ਜਿਹੜਾ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਦੇ ਘਰ ਦੇ ਅੰਦਰ ਜਿਹੜਾ ਪਾਣੀ ਭਰ ਚੁੱਕਾ ਤੇ ਹਰ ਕੋਈ ਜਿਹੜੇ ਵੀ ਲੋਕਾਂ ਦੇ ਉੱਪਰ ਘਰ ਜਿਹੜਾ ਬਣਿਆ ਹੋਇਆ, ਕਈਆਂ ਦੇ ਜਿੱਦਾਂ ਇੱਕ ਮੰਜ਼ਿਲ ਦਾ ਜਿਹੜਾ ਘਰ ਹੈ ਉਹ ਥੱਲੜਾ ਸਾਰਾ ਪੋਰਸ਼ਨ ਖਾਲੀ ਕਰਕੇ ਉੱਪਰ ਆ ਚੁੱਕੇ। ਛਤਰੀ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਕਿੰਨਾ ਕੁ ਪਾਣੀ ਆ ਗਿਆ ਤੁਹਾਡੇ ਘਰੇ? ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਆਂਢ ਗੁਆਂਢ ਦੇ ਵਿੱਚ, ਉੱਥੇ ਉਹਨਾਂ ਦਾ ਕਹਿਣਾ ਕਿ ਬਹੁਤ ਜ਼ਿਆਦਾ ਜਿਹੜਾ ਪਾਣੀ ਆ ਉਹ ਆ ਚੁੱਕਾ ਹੋਇਆ। ਤੁਹਾਨੂੰ ਦੱਸ ਦਈਏ ਕਿ ਇੱਕ ਵੀ ਕੋਈ ਐਸਾ ਜਲੰਧਰ ਦੀ ਭਗਤ ਸਿੰਘ ਕਲੋਨੀ ਦੇ ਵਿੱਚ ਇੱਕ ਵੀ ਐਸਾ ਕੋਈ ਘਰ ਨਹੀਂ ਹੈ ਜਿਹੜਾ ਨਾ ਡੁੱਬਿਆ ਹੋਵੇ। ਹਰੇਕ ਵਿਅਕਤੀ ਦੇ ਘਰ ਦੇ ਅੰਦਰ ਜਿਹੜਾ ਵਾ ਇਸ ਸਮੇਂ ਪਾਣੀ ਅੰਦਰ ਚਲ ਗਿਆ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੰਡੇ ਦਾ ਜਿਹੜਾ ਦਿਨ ਸੀਗਾ, ਸਭ ਤੋਂ ਪਹਿਲਾ ਦਿਨ ਤਾਂ ਉਹ ਸੀਗਾ ਜਦੋਂ ਲੋਕਾਂ ਨੇ ਮਾਨ ਸਰਕਾ ਸਰਕਾਰ ਨੂੰ ਵੋਟਾਂ ਪਾਈਆਂ ਸੀਗੀਆਂ। ਉਸ ਤੋਂ ਬਾਅਦ ਜਿਹੜਾ ਬੇੜਾ ਗਰਕ ਜਲੰਧਰ ਸ਼ਹਿਰ ਦਾ ਜਿਹੜਾ ਕੀਤਾ ਗਿਆ ਤੇ ਅੱਜ ਦਾ ਜਿਹੜਾ ਐਤਵਾਰ ਵੀ ਮਾਨ ਸਰਕਾਰ ਵੱਲੋਂ ਜਿਹੜਾ ਖਰਾਬ ਕਰ ਦਿੱਤਾ ਗਿਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਜਗ੍ਹਾ ਜਗ੍ਹਾ ਤੋਂ ਜਿਹੜੀਆਂ ਕੰਪਲੇਂਟਾਂ ਆ ਰਹੀਆਂ ਕਿ ਸੀਵਰੇਜ ਜਿਹੜੇ ਆ ਬਲੋਕ ਹੋਏ ਪਏ ਆ, ਪਾਣੀ ਜਿਹੜਾ ਵਾ ਹਰ ਥਾਂ ਦੇ ਵਿੱਚ ਭਰਦਾ ਪਿਆ। ਹੌਲੀ ਹੌਲੀ ਤੁਹਾਨੂੰ ਦੱਸ ਦਈਏ ਕਿ ਪਾਣੀ ਜਿਹੜਾ ਹੁਣ ਹਰ ਥਾਵਾਂ ਦੇ ਉੱਤੇ ਜਿਹੜਾ ਭਰਨਾ ਸ਼ੁਰੂ ਹੋ ਗਿਆ। ਤਾਂ ਕੁਛ ਹੀ ਇਲਾਕੇ ਸੀਗੇ, ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਜਿਹੜੇ ਹੁਣ ਤਕਰੀਬਨ ਜਿਹੜੇ ਜ਼ਿਆਦਾ ਇਲਾਕੇ ਆ ਉਹ ਸਾਰੇ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਸੋ ਤੁਹਾਨੂੰ ਦੱਸ ਦਈਏ ਕਿ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਦੇ ਘਰਾਂ ਦਾ ਜਿਹੜਾ ਆ ਕਿੰਨਾ ਕੁ ਨੁਕਸਾਨ ਹੁੰਦਾ ਹੋਏਗਾ। ਕਈਆਂ ਦੇ ਵਾਹੀਕਲ ਨਹੀਂ ਸਟਾਰਟ ਹੋ ਰਹੇ ਕਿਉਂਕਿ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਇਹ ਹਾਲਾਤ ਨੇ ਜਲੰਧਰ ਸ਼ਹਿਰ ਦੇ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਭਗਤ ਸਿੰਘ ਕਲੋਨੀ ਜਿਹੜੇ ਤੁਹਾਨੂੰ ਆ ਜਿਹੜੀ ਤਸਵੀਰਾਂ ਘਰ ਦੀਆਂ ਦਿਖਾ ਰਹੇ ਹਾਂ, ਬਿਲਕੁਲ ਇਹਦੀ ਬੈਕ ਸਾਈਡ ਦੇ ਉੱਤੇ ਜਿਹੜਾ ਨਾਲਾ ਪੈਂਦਾ ਜੋ ਕਿ ਬੰਦ ਕਰਦੇ ਪਏ ਆ ਜਾਂ ਆਪਣੇ ਵੱਲੋਂ ਕੀ ਕਰਦੇ ਪਏ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਘਰ ਦੇ ਅੰਦਰ ਜਿਹੜੀ ਹੈ ਜ਼ਹਿਰੀਲੇ ਜਿਹੜੇ ਕੀੜੇ ਵੀ ਹੁਣ ਆਉਣੇ ਸ਼ੁਰੂ ਹੋ ਗਏ ਆ। ਸੋ ਹਾਲਾਤ ਤੁਸੀਂ ਦੇਖ ਰਹੇ ਹੋ, ਸਾਰੇ ਇੱਕ ਦੂਜੇ ਨੂੰ ਪੁੱਛਦੇ ਪਏ ਆ ਕਿ ਤੁਹਾਡੇ ਘਰੇ ਵੀ ਪਾਣੀ ਆਇਆ। ਇਹ ਹਾਲਾਤ ਨੇ ਜਲੰਧਰ ਸ਼ਹਿਰ ਦੇ। ਭਾਜੀ
ਬਣਾ ਕੇ ਪਾਓ ਯਾਰ ਵੀਡੀਓ ਵੀਡੀਓ, ਉੱਥੇ ਜਾ ਕੇ ਦੇਖੋ ਜਰਾ।
ਉਹੀ ਬਣਦੀ ਭਾਜੀ,
ਉੱਥੇ ਉਹ ਨਾਲੇ ਦਾ ਪਾਣੀ ਟੁੱਟ ਗਿਆ, ਨਾਲਾ ਟੁੱਟ ਗਿਆ ਯਾਰ ਭਾਜੀ।
ਨਾਲਾ ਵੀ ਟੁੱਟ ਗਿਆ।
ਹਾਂ, ਉਹ ਜਾ ਕੇ ਉੱਥੇ ਦੇਖੋ, ਨਹਿਰ ਬਣੀ ਪਈ ਹੈ, ਉਹ ਦੇਖ, ਉਹਦਾ ਵੀਡੀਓ ਲਓ ਜਾ ਕੇ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਕਿ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਬੰਨ ਹੈ ਨਾਲੇ ਦਾ ਉਹ ਵੀ ਟੁੱਟ ਗਿਆ ਹੈ ਤੇ ਥੋੜ੍ਹੇ ਸਮੇਂ ਦੇ ਵਿੱਚ ਲੋਕਾਂ ਦੇ ਘਰ ਦੇ ਅੰਦਰ ਜਿਹੜਾ ਗੰਦਾ ਪਾਣੀ ਵੀ ਆ ਰਿਹਾ ਤੇ ਹੋ ਸਕਦਾ ਉਸ ਗੰਦੇ ਪਾਣੀ ਦੇ ਨਾਲ ਜਿਹੜੇ ਸੱਪ ਹੈ ਜਾਂ ਬਿੱਛੂ ਹੈ, ਕਿਸੇ ਤਰ੍ਹਾਂ ਦੀ ਜ਼ਹਿਰੀਲੀਆਂ ਜਿਹੜੀਆਂ ਚੀਜ਼ਾਂ ਹੈ ਉਹ ਵੀ ਲੋਕਾਂ ਦੇ ਘਰ ਦੇ ਅੰਦਰ ਵੜ ਵੜ ਜਾਣ। ਸੋ ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਮਾਨ ਸਰਕਾਰ ਦਾ ਜਿਹੜਾ ਵਿਕਾਸ ਹੈ ਲਗਾਤਾਰ ਜਿਹੜਾ ਆ ਉਹ ਡੁੱਬਦਾ ਹੋਇਆ ਨਜ਼ਰ ਆ ਰਿਹਾ। ਤਕਰੀਬਨ ਜੇ ਗੱਲ ਕਰੀਏ ਵਿਕਾਸ ਦੀ ਜਿਹੜੀ ਗੱਲ ਸੀਗੀ, ਉਹ ਵਿਕਾਸ ਤੇ ਖੈਰ ਡੁੱਬ ਕੇ ਮਰ ਹੀ ਚੁੱਕਾ, ਪਰ ਫਿਰ ਵੀ ਕਈ ਵਾਰੀ ਪ੍ਰਸ਼ਾਸਨ ਇੰਨੀ ਗੱਲ ਕਹਿ ਦਿੰਦਾ ਕਿ ਨਹੀਂ ਨਹੀਂ ਅਸੀਂ ਸਤਰਕ ਹੈ, ਕੰਮ ਕਰ ਰਹੇ ਹਾਂ, ਕਈ ਵਾਰੀ ਸਮਾਂ ਲੱਗ ਜਾਂਦਾ। ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਅਸੀਂ ਅਸੀਂ ਅੱਜ ਜਿਹੜੀ ਆ ਚੀਜ਼ ਕਹਿ ਰਹੇ ਹਾਂ ਕਿ ਜਿਹੜਾ ਵਿਕਾਸ ਹੈ ਉਹ ਸ਼ਾਇਦ ਡੁੱਬ ਰਿਹਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਵਿਕਾਸ ਕਿੰਨੀ ਜਲਦੀ ਡੁੱਬਦਾ ਹੈ ਜਾਂ ਜਿਹੜੀ ਮਾਨ ਸਰਕਾਰ ਹੈ ਉਹਨੂੰ ਬਚਾ ਲੈਂਦੀ ਹੈ। ਬਿਲਕੁਲ ਉੱਥੇ ਲੋਕਾਂ ਦੇ ਜਿਹੜੇ ਕਮੈਂਟ ਆ ਰਹੇ ਆ ਉਹ ਵੀ ਦੱਸ ਰਹੇ ਆ ਕਿ ਕੀ ਜਿਹੜਾ ਆ ਮਾਨ ਸਰਕਾਰ ਨੇ ਵਿਕਾਸ ਕੀਤਾ ਹੈ ਕਿ ਨਹੀਂ ਕੀਤਾ। ਸੋ ਤੁਹਾਨੂੰ ਦੱਸ ਦਈਏ ਕਿ ਸਾਰੇ ਜਿਹੜੇ ਲੋਕੀ ਹੈ ਉੱਥੇ ਜੇ ਗੱਲ ਕਰੀਏ, ਚਲੋ ਜਿਹੜੇ ਬੰਦੇ ਆ ਉਹ ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਸਮਾਨ ਸਮੂਨ ਸਾਰਾ ਚੱਕਣਾ ਹੁੰਦਾ, ਜਿਹੜੀ ਲੇਡੀਜ਼ ਆ ਉਹ ਬਾਹਰ ਆ ਗਈਆਂ ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਟੈਨਸ਼ਨ ਪਈ ਹੈ ਕਿ ਬੜੇ ਪੈਸੇ ਜੋੜ ਕੇ ਇੱਕ ਵਿਅਕਤੀ ਜਿਹੜਾ ਹੈ ਆਪਣਾ ਘਰ ਬਣਾਉਂਦਾ। ਪਤਾ ਹੈ ਕਿ ਘਰ ਦੇ ਵਿੱਚ ਧੀ ਹੈ, ਉਹਦਾ ਵਿਆਹ ਕਰਨਾ ਹੈ, ਆਪਣਾ ਘਰ ਹੋਣਾ ਚਾਹੀਦਾ, ਨਹੀਂ ਤਾਂ ਬੱਚਿਆਂ ਦੇ ਜਿਹੜੇ ਵਿਆਹ ਵੀ ਨਹੀਂ ਹੁੰਦੇ। ਅਕਸਰ ਸਿਰ ਦੇ ਉੱਤੇ ਜਿਹੜੀ ਆਪਣੀ ਛੱਤ ਹੋਣੀ ਚਾਹੀਦੀ ਹੈ। ਪਰ ਅੱਜ ਲੋਕਾਂ ਨੂੰ ਜਿਹੜਾ ਆ ਵੋਟਾਂ ਪਾ ਕੇ ਉਹਨਾਂ ਨੂੰ ਟੈਨਸ਼ਨ ਜ਼ਰੂਰ ਪੈ ਗਈ ਹੈ ਕਿ ਆਖਿਰਕਾਰ ਮਾਨ ਸਰਕਾਰ ਨੂੰ ਵੋਟਾਂ ਪਾਈਆਂ ਸੀ ਤੇ ਕੀ ਸਾਡੇ ਸਿਰ 'ਤੇ ਵੀ ਹੁਣ ਛੱਤ ਰਹੇਗੀ ਜਾਂ ਨਹੀਂ ਰਹੇਗੀ। ਇਹ ਤਸਵੀਰਾਂ ਨੇ ਜਲੰਧਰ ਦੀਆਂ, ਭਗਤ ਸਿੰਘ ਕਲੋਨੀ ਦੀਆਂ। ਦੇਖ ਸਕਦੇ ਹੋ ਹਰ ਥਾਂ ਦੇ ਉੱਤੇ ਜਿਹੜਾ ਪਾਣੀ ਪਾਣੀ ਹੋਇਆ ਪਿਆ, ਤਰਾਹੀ ਤਰਾਹੀ ਜਿਹੜੀ ਆ ਉਹ ਮਚੀ ਪਈ ਹੈ। ਉੱਥੇ ਜੇ ਗੱਲ ਕਰੀਏ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਭਗਤ ਸਿੰਘ ਕਲੋਨੀ। ਤੁਸੀਂ ਦੇਖ ਸਕਦੇ ਹੋ ਕਿ ਉੱਥੇ ਲੋਕਾਂ ਦਾ ਕਹਿਣਾ ਇਹ ਹੈ ਕਿ ਹੁਣ ਜਿਹੜੇ ਸਾਡੇ ਬੈੱਡ ਆ ਜਿਹਦੇ ਵਿੱਚ ਇਹਨਾਂ ਸਮਾਨ ਪਾਇਆ ਪਿਆ ਉਹ ਵੀ ਪਾਣੀ ਦੇ ਵਿੱਚ ਜਿਹੜੇ ਆ ਤੈਰਨ ਲੱਗ ਗਏ ਆ। ਪਰ ਆਖਿਰਕਾਰ ਜਿਹੜੀਆਂ ਅੱਖਾਂ ਆ ਉਹ ਮਾਨ ਸਰਕਾਰ ਦੀਆਂ ਕਦੋਂ ਖੁੱਲਣਗੀਆਂ? ਉੱਥੇ ਕਈਆਂ ਦਾ ਕਹਿਣਾ ਕਿ ਕਾਗਜ਼ਾਂ ਦੇ ਵਿੱਚ ਹੀ ਵਿਕਾਸ ਹੈ, ਪਰ ਬ੍ਰਦਰ ਮੈਨੂੰ ਕ੍ਰਿਸ਼ ਜੀ ਲੱਗਦਾ ਕਿ ਕਾਗਜ਼ਾਂ ਦੇ ਵਿੱਚ ਵੀ ਜਿਹੜਾ ਹੁਣ ਵਿਕਾਸ ਹੈ ਉਹ ਨਹੀਂ ਰਿਹਾ, ਕਿਉਂਕਿ ਕਿੰਨੀ ਕੁ ਦੇਰ ਅਸੀਂ ਮਰੇ ਹੋਏ ਵਿਕਾਸ ਨੂੰ ਜਿੰਦਾ ਰੱਖ ਲਾਂਗੇ ਕਾਗਜ਼ਾਂ ਦੇ ਵਿੱਚ ਵੀ। ਕਿਤੇ ਨਾ ਕਿਤੇ ਡੈਥ ਸਰਟੀਫਿਕੇਟ ਤਾਂ ਉਹਦਾ ਵੀ ਬਣਨਾ ਹੀ ਸੀਗਾ ਜੋ ਕਿ ਹੁਣ ਬਣ ਚੁੱਕਿਆ। ਬਿਲਕੁਲ ਬ੍ਰਦਰ, ਸਹੀ ਸੋਚਿਆ ਤੁਸੀਂ ਸੰਦੀਪ ਜੀ। ਤਾਂ ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਕਦੋਂ ਤੱਕ ਜਿਹੜੀ ਹੈ ਇਹ ਮਾਨ ਸਰਕਾਰ ਸਰਕਾਰ ਇਸ ਤਰ੍ਹਾਂ ਸੁੱਤੀ ਰਹੇਗੀ ਅਤੇ ਲੋਕ ਇਸ ਤਰ੍ਹਾਂ ਪਰੇਸ਼ਾਨ ਜਿਹੜੇ ਆ ਹੁੰਦੇ ਰਹਿਣਗੇ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਵੋਟ ਹੈ ਜਿਹੜੀ ਫਿਰ ਦੁਬਾਰਾ ਹੁਣ ਕੌਂਸਲ ਦੀ ਵੀ ਪੈਣੀ ਆ। ਸੋ ਵੋਟਾਂ ਜਿਹੜੀਆਂ ਬਿਲਕੁਲ ਸੋਚ ਸਮਝ ਕੇ ਸਰਕਾਰ ਨੂੰ ਪਾਈਓ, ਜਿਹੜੀ ਤੁਹਾਡੀ ਆਪਣੀ ਸਰਕਾਰ ਹੋਵੇ, ਜਿਹੜਾ ਤੁਹਾਡੇ ਕੰਮ ਕਰਾਵੇ। ਇਸ ਤਰ੍ਹਾਂ ਕਿਸੇ ਵੀ ਸਰਕਾਰ ਨੂੰ ਵੋਟ ਨਾ ਪਾਈਓ ਤਾਂ ਕਿ ਦੁਬਾਰਾ ਵੀ ਤੁਹਾਡੇ ਘਰ ਦੇ ਅੰਦਰ ਇਸੇ ਤਰ੍ਹਾਂ ਪਾਣੀ ਭਰ ਜਾਵੇ ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਘਰ ਖਾਲੀ ਕਰਕੇ ਕਿਤੇ ਉੱਪਰ ਰਹੋ ਜਾਂ ਟੈਂਪੋ ਮੰਗਾ ਕੇ ਜਿਹੜੇ ਆ ਸਮਾਨ ਆਪਣਾ ਸ਼ਿਫਟ ਕਰਵਾਉਣਾ ਜਿਹੜਾ ਸ਼ੁਰੂ ਕਰ ਦਿਓ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੀਆਂ ਇਹ ਨੀਤੀਆਂ ਹੁੰਦੀਆਂ, ਜਦੋਂ ਇਲੈਕਸ਼ਨ ਆਉਂਦਾ ਉਸ ਤੋਂ ਬਾਅਦ ਕੰਮ ਜਿਹੜਾ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ, ਆਉਣਾ ਸ਼ੁਰੂ ਕਰ ਦਿੰਦੀ ਹੈ, ਤੁਹਾਡੇ ਘਰ ਦੇ ਵਿੱਚ ਚੱਕਰ ਮਾਰਨੇ ਸ਼ੁਰੂ ਕਰ ਦਿੰਦੀ, ਪਰ ਵੋਟ ਪੈਣ ਤੋਂ ਬਾਅਦ ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਨਜ਼ਰ ਨਹੀਂ ਆਏਗਾ। ਇਸ ਕਰਕੇ ਸਾਡੇ ਵੱਲੋਂ ਬਾਰ-ਬਾਰ ਕਿਹਾ ਜਾਂਦਾ ਹੈ ਕਿ ਵੋਟ ਜਿਹੜੀ ਹੈ ਬਿਲਕੁਲ ਸੋਚ ਸਮਝ ਕੇ ਜਿਹੜੀ ਪਾਈ ਜਾਵੇ। ਸੋ ਥੋੜ੍ਹੇ ਦੇਰ ਬਾਅਦ ਜਿਹੜਾ ਫਿਰ ਦੁਬਾਰਾ ਲਾਈਵ ਹੋਵਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਕੀ ਜਿਹੜੇ ਹੈ ਹਾਲਾਤ ਹੈ ਇਸ ਥਾਂ ਦੇ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਬੰਨ੍ਹ ਹੈ ਭਗਤ ਸਿੰਘ ਦਾ, ਜਿਹੜਾ ਇੱਥੇ ਜਿਹੜੀ ਪੁਲੀ ਹੈ, ਜਿਹੜਾ ਨਾਲਾ ਜਾਂਦਾ, ਉਹ ਵੀ ਜਿਹੜਾ ਟੁੱਟ ਚੁੱਕਾ ਹੈ। ਸੋ ਗੰਦਾ ਜਿਹੜਾ ਪਾਣੀ ਹੈ ਉਹ ਵੀ ਹੁਣ ਲੋਕਾਂ ਦੇ ਘਰਾਂ ਦੇ ਅੰਦਰ ਆਏਗਾ ਅਤੇ ਜ਼ਹਿਰੀਲੇ ਜਿਹੜੇ ਕੀੜੇ ਹੈ, ਸੱਪ ਹੈ, ਉਹ ਵੀ ਘਰਾਂ ਦੇ ਅੰਦਰ ਆਉਣਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਲੋਕਾਂ ਨੂੰ ਇਸ ਟਾਈਮ ਟੈਨਸ਼ਨਾਂ ਪਈਆਂ ਹੋਈਆਂ ਕਿ ਜਿਹੜਾ ਘਰ ਹੈ ਉਹ ਡੁੱਬਣ ਤਗਾਰ 'ਤੇ ਆਇਆ ਹੈ, ਪਰ ਜਿਹੜੇ ਮਾਨ ਸਰਕਾਰ ਹੈ ਉਹ ਬਿਲਕੁਲ ਆਪਣੀ ਕੋਠੀ ਦੇ ਵਿੱਚ ਆਰਾਮ ਨਾਲ ਬੈਠੇ ਹੋਏ ਆ, ਜੋ ਕਿ ਇਸ ਚੀਜ਼ ਦਾ ਬਿਲਕੁਲ ਵੀ ਧਿਆਨ ਨਹੀਂ ਦੇ ਰਹੇ। ਸੋ ਤੁਹਾਨੂੰ ਫੇਰ ਇੱਕ ਵਾਰੀ ਦੱਸ ਦੇਵਾਂ ਕਿ ਵੋਟ ਜਿਹੜੀ ਆ ਹੁਣ ਬਿਲਕੁਲ ਸੋਚ ਸਮਝ ਕੇ ਪਾਈਓ। ਅੱਜ ਦੀ ਜਿਹੜੀ ਖਬਰ ਹੈ ਇਹ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਸਾਰੀ ਸਰਕਾਰਾਂ ਨੂੰ ਵੀ ਇਹ ਚੀਜ਼ ਪਤਾ ਹੈ ਕਿ ਹੌਲੀ ਹੌਲੀ ਲੋਕੀ ਜਿਹੜੇ ਆ ਇਹ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਲੋਕਾਂ ਵੱਲੋਂ ਜਿਹੜਾ ਕਿਹਾ ਹੋ ਰਿਹਾ ਬਾਰ-ਬਾਰ ਕਿ ਜਿਹੜਾ ਬੰਨ੍ਹ ਹੈ ਉਹ ਵੀ ਸਾਰਾ ਟੁੱਟ ਗਿਆ ਹੋਇਆ ਅਤੇ ਜਿਹੜਾ ਗੰਦਾ ਪਾਣੀ ਹੈ ਉਹ ਵੀ ਸਾਰਾ ਹੁਣ ਮਿਕਸ ਇਹਦੇ ਵਿੱਚ ਜਿਹੜਾ ਹੋਣਾ ਸ਼ੁਰੂ ਹੋ ਗਿਆ। ਲਗਾਤਾਰ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਇੱਕ ਦਹਿਸ਼ਤ ਫੈਲੀ ਹੋਈ ਹੈ ਕਿ ਜਿਹੜਾ ਘਰ ਦਾ ਸਾਰਾ ਸਮਾਨ ਹੈ, ਜੋ ਕਿ ਕਾਫੀ ਕੀਮਤੀ ਸਮਾਨ ਹੈ, ਬੜੀ ਮਿਹਨਤ ਦੇ ਨਾਲ ਜਿਹੜੇ ਲੋਕੀ ਬਣਾਉਂਦੇ ਨੇ, ਉਹ ਸਾਰਾ ਜਿਹੜਾ ਆ ਹੁਣ ਜੇ ਖਰਾਬ ਹੋ ਜਾਏਗਾ ਤਾਂ ਅਕਸਰ ਇਹ ਕੀ ਸਰਕਾਰ ਬਣਾ ਕੇ ਦੇਗੀ? ਕਿਉਂਕਿ ਸਰਕਾਰ ਦੀ ਤਾਂ ਬਣੇ ਹੋਏ ਜਿਹੜੇ ਘਰ ਆ, ਸਰਕਾਰ ਤਾਂ ਉਹ ਵੀ ਤੜਾਮ 'ਤੇ ਆ ਜਾਂਦੀ ਹੈ, ਵਾਅਦੇ ਵੱਡੇ ਵੱਡੇ ਕਰ ਦਿੰਦੀ ਹੈ ਕਿ ਹਰ ਇੱਕ ਤੁਹਾਨੂੰ ਚੀਜ਼ ਜਿਹੜੀ ਹੈ ਪ੍ਰੋਵਾਈਡ ਕਰਾਈ ਜਾਏਗੀ, ਸਰਕਾਰ ਬੈਠੀ ਹੈ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਪਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੇਡੀਜ਼ ਜਿਹੜੀ ਹੈ ਇੱਟਾਂ ਲੈ ਕੇ ਆ ਰਹੇ ਆ ਬਾਹਰੋਂ, ਜਿਹੜੀਆਂ ਇੱਟਾਂ ਵੀ ਜਿਹੜੀ ਇਕੱਠੀਆਂ ਕੀਤੀਆਂ ਜਾ ਰਹੀਆਂ ਸਾਰੀਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਲੇਡੀਜ਼ ਨੇ ਜਿਹੜੀਆਂ ਇੱਟਾਂ ਚੱਕੀਆਂ ਹੋਈਆਂ, ਕਿਉਂਕਿ ਲੋਕਾਂ ਦਾ ਜਿਹੜਾ ਸਮਾਨ ਹੈ ਲਗਾਤਾਰ ਜਿਹੜਾ ਕਾਫੀ ਖਰਾਬ ਹੋ ਰਿਹਾ। ਸਾਰੇ ਤੁਸੀਂ ਦੇਖ ਸਕਦੇ ਹੋ ਹੁਣ ਲੋਕੀ ਜਿਹੜੇ ਘਰਾਂ ਤੋਂ ਬਾਹਰ ਆਉਣੇ ਸ਼ੁਰੂ ਹੋ ਗਏ ਆ, ਕਿਉਂਕਿ ਸਮਾਨ ਲੋਕਾਂ ਦਾ ਹੁਣ ਡੁੱਬਣਾ ਸ਼ੁਰੂ ਹੋ ਗਿਆ। ਸੋ ਉੱਥੇ ਤੁਹਾਨੂੰ ਦੱਸ ਦੇਵਾਂ ਕਿ ਸਰਕਾਰਾਂ ਅਕਸਰ ਕੀ ਕਰਦੀਆਂ, ਜਦੋਂ ਇਲੈਕਸ਼ਨ ਆਉਂਦੇ ਆ ਉਸ ਤੋਂ ਬਾਅਦ ਤੁਹਾਨੂੰ ਥੋੜ੍ਹੀਆਂ ਜਿਹੀਆਂ ਤੁਹਾਡਾ ਜਿਹੜਾ ਤੁਹਾਨੂੰ ਸਮਾਨ ਹੈ ਉਹ ਪ੍ਰੋਵਾਈਡ ਕਰਵਾਉਣਾ ਸ਼ੁਰੂ ਕਰ ਦੇਗੀ। ਉਸ ਤੋਂ ਬਾਅਦ ਦੱਸੂਗੀ ਅਸੀਂ ਇੱਥੇ ਆਹ ਵਿਕਾਸ ਕਰਤਾ, ਇੱਥੇ ਆਹ ਵਿਕਾਸ ਕਰਤਾ। ਪਰ ਮੈਂ ਫੇਰ ਇੱਕ ਵਾਰੀ ਤੁਹਾਨੂੰ ਕਹਿ ਰਿਹਾ ਕਿ ਜਿਹੜਾ ਤੁਹਾਡੇ ਏਰੀਆ ਦੇ ਵਿਕਾਸ ਹੈ ਉਹ ਭੁੱਲਿਓ ਨਾ ਅਤੇ ਇਹਨਾਂ ਦੇ ਐਤਕੀ ਇਸ ਵਾਰੀ ਵਾਅਦੇ ਦੇ ਵਿੱਚ ਨਾ ਆਈਓ ਅਤੇ ਬਿਲਕੁਲ ਸੋਚ ਸਮਝ ਕੇ ਜਿਹੜੀ ਵੋਟ ਪਾਈਓ ਕਿ ਕਿਹੜੀ ਸਰਕਾਰ ਜਿਹੜੀ ਹੈ ਜਿਹੜਾ ਸਾਡਾ ਕੰਮ ਕਰਵਾ ਸਕਦੀ ਹੈ, ਉਸੀ ਸਰਕਾਰ ਨੂੰ ਜਿਹੜਾ ਵੋਟ ਪਾਇਓ। ਨਹੀਂ ਤਾਂ ਤੁਹਾਨੂੰ ਦੱਸ ਦਈਏ ਕਿ ਇਹੀ ਹਾਲ ਇੱਕ ਨਾ ਇੱਕ ਦਿਨ ਤੁਹਾਡਾ ਵੀ ਹੋਏਗਾ, ਕਿਉਂਕਿ ਲਤੀਫਪੁਰਾ ਹੋ ਸਕਦਾ ਤੁਸੀਂ ਭੁੱਲ ਗਏ ਹੋ, ਪਰ ਅਸੀਂ ਹਜੇ ਵੀ ਉਹ ਲਤੀਫਪੁਰਾ ਨਹੀਂ ਭੁੱਲੇ। ਸੋ ਤੁਹਾਨੂੰ ਦੱਸ ਦਈਏ ਕਿ ਹੌਲੀ ਹੌਲੀ ਜਿਹੜੀ ਆ ਆ ਮੁਸੀਬਤਾਂ ਆ ਹਰੇਕ ਵਿਅਕਤੀ ਦੇ ਜਿਹੜੀ ਘਰਾਂ ਦੇ ਵਿੱਚ ਆ ਸਕਦੀਆਂ। ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਅਪੀਲ ਹੈ ਕਿ ਵੋਟ ਜਿਹੜੀ ਹੈ ਬਿਲਕੁਲ ਸੋਚ ਸਮਝ ਕੇ ਪਾਇਓ। ਦੇਖ ਸਕਦੇ ਹੋ ਕਿ ਦਰਵਾਜ਼ੇ ਘ ਘਰਾਂ ਦੇ ਖੁੱਲ੍ਹੇ ਹੋਏ ਆ ਅਤੇ ਪਾਣੀ ਕਿਸ ਤਰ੍ਹਾਂ ਘਰ ਦੇ ਅੰਦਰ ਤੱਕ ਸਾਰਾ ਵੜਿਆ ਹੋਇਆ। ਇਹ ਵਿਕਾਸ ਹੈ ਆਮ ਆਦਮੀ ਪਾਰਟੀ ਦਾ।
ਠੀਕ ਹੈ, ਤੇ ਸਾਡੇ ਵੱਲੋਂ ਜਿਹੜੀ ਇਹ ਲਾਹਨਤ ਹੈ ਆਮ ਆਦਮੀ ਪਾਰਟੀ ਨੂੰ ਕਿ ਇੰਨਾ ਸਮਾਂ ਹੋ ਗਿਆ ਸੱਤਾ ਦੇ ਵਿੱਚ ਆਏ ਨੂੰ, ਪਰ ਹਜੇ ਤੱਕ ਜਿਹੜੀ ਸੀਵਰੇਜ ਵਰਗੀਆਂ ਸਮੱਸਿਆ ਜਿਹੜੀਆਂ ਇਹਨਾਂ ਕੋਲ ਹੱਲ ਨਹੀਂ ਹੋ ਪਾਈਆਂ। ਸੋ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਸੇ ਤਰ੍ਹਾਂ ਸਮੱਸਿਆ ਲਗਾਤਾਰ ਚੱਲਦੀਆਂ ਰਹਿਣਗੀਆਂ ਕਿ ਸਰਕਾਰ ਇਸ ਸਮੱਸਿਆ ਦੇ ਉੱਤੇ ਠੱਲ ਪਾਏਗੀ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।